ਲੋਕ ਸਭਾ ਦੀਆਂ ਚੋਣਾਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਤੇ ਹਰ ਪਾਰਟੀ ਵੱਲੋਂ ਆਪਣਾ ਪੂਰੀ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਆ। ਇਹਨਾਂ ਪਾਰਟੀਆਂ ਦੇ ਦੌਰਾਨ ਜਿਹੜੀਆਂ ਕਿ ਪੰਜਾਬ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਤੱਕ ਲੋਕੀ ਨਿਗਾਹ ਟਿਕਾਈ ਬੈਠੇ ਹਨ ਕਿ ਲੋਕ ਸਭਾ ਦੇ ਦੌਰਾਨ ਇਸ ਵਾਰ ਕੌਣ ਅਤੇ ਕਿਸ ਦੀ ਸਰਕਾਰ ਬਣੇਗੀ। ਇਸ ਦੌਰਾਨ ਇਸ ਲੋਕ ਸਭਾ ਚੋਣਾਂ ਦੇ ਵਿੱਚ ਕਈ ਨੌਜਵਾਨ ਵਰਗ ਵੀ ਆਪਣੇ ਸਮਾਜ ਸੇਵਾ ਨੂੰ ਸਮਰਪਿਤ ਹੋ ਕੇ ਇਸ ਲੋਕ ਸਭਾ ਦੀ ਚੋਣਾਂ ਵਿੱਚ ਡਟੇ ਹੋਏ ਹਨ। ਸਾਡੇ ਨਾਲ ਮੌਜੂਦ ਨੇ ਗਗਨਦੀਪ ਸਿੰਘ ਜੀ, ਜਿਹੜੇ ਕਿ ਅੰਮ੍ਰਿਤਸਰ ਤੋਂ ਆਜ਼ਾਦ ਉਮੀਦਵਾਰ ਖੜੇ ਹਨ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਪਾਣੀ ਵਾਲਾ ਜਹਾਜ਼। ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਅੰਮ੍ਰਿਤਸਰ ਦੇ ਵਿਕਾਸ ਬਾਰੇ, ਅੰਮ੍ਰਿਤਸਰ ਦੇ ਏਜੰਡੇ ਬਾਰੇ, ਉਹਨਾਂ ਨੇ ਕੀ ਉਪਰਾਲੇ ਉਲੀਕੇ ਹੋਏ ਹਨ, ਉਹਨਾਂ ਦੇ ਜਿੱਤਣ ਤੋਂ ਬਾਅਦ ਅੰਮ੍ਰਿਤਸਰ ਵਾਸੀਆਂ ਨੂੰ ਕੀ ਕੀ ਉਪਰਾਲੇ ਕਰਕੇ ਉਹ ਉਹਨਾਂ ਦੇ ਫਾਇਦੇ ਵਾਸਤੇ ਮਸਲੇ ਹੱਲ ਕਰਨਗੇ। ਜੀ ਗਗਨਦੀਪ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਤੁਸੀਂ ਸਾਨੂੰ ਇਹ ਦੱਸੋ ਕਿ ਅੰਮ੍ਰਿਤਸਰ ਤੋਂ ਤੁਸੀਂ ਆਜ਼ਾਦ ਉਮੀਦਵਾਰ ਲੜਨ ਜਾ ਰਹੇ ਜੀ, ਤੁਹਾਡਾ ਚੋਣ ਨਿਸ਼ਾਨ ਪਾਣੀ ਵਾਲਾ ਜਹਾਜ਼, ਤੇ ਤੁਸੀਂ ਆਪਣੇ ਬਾਰੇ ਕੁਝ ਦੱਸੋ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਜੀ। ਮੇਰਾ ਨਾਮ ਗਗਨਦੀਪ ਸਿੰਘ ਤੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਜ਼ਾਦ ਉਮੀਦਵਾਰ ਤੇ ਇੱਕ ਗਰੀਬ ਦਾ ਬੱਚਾ ਹਾਂ, ਇੱਕ ਮਜ਼ਦੂਰ ਦਾ ਬੱਚਾ ਹਾਂ ਜੀ। ਇਹ ਮੇਰੀ ਜਾਣਕਾਰੀ ਪਹਿਲਾਂ।
ਬਹੁਤ ਵਧੀਆ, ਬਹੁਤ ਅੱਛੀ ਗੱਲ ਹੈ ਜੀ। ਤੁਸੀਂ ਕਿਹਾ ਵੀ ਅਸੀਂ ਗਰੀਬ ਪਰਿਵਾਰ ਚੋਂ ਉੱਠੇ ਹਾਂ ਤੇ ਸਾਡੇ ਮਨ ਦੀ ਚਾਹਤ ਵੀ ਹੈ ਕਿ ਅਸੀਂ ਇੱਕ ਅੱਛੇ ਮੁਕਾਮ ਤੇ ਜਾ ਕੇ ਲੋਕਾਂ ਦੀ ਸਮਾਜ ਸੇਵਾ ਕਰੀਏ। ਅੱਛਾ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿ ਤੁਹਾਨੂੰ ਇਹ ਜਿਹੜਾ ਜਜ਼ਬਾ ਸਮਾਜ ਸੇਵਾ ਰਾਜਨੀਤੀ ਵਿੱਚ ਆ ਕੇ ਤੁਹਾਨੂੰ ਸਿਆਸਤ ਵਿੱਚ ਆਉਣ ਲਈ ਕਿਸ ਨੇ ਪ੍ਰੇਰਿਤ ਕੀਤਾ ਤੇ ਤੁਸੀਂ ਕਿਉਂ ਇਹ ਲੀਡ ਚੁਣੀ?
ਸਰ, ਪ੍ਰੇਰਿਤ ਚਲੋ ਮੈਂ ਦਸ ਬਾਰਾਂ ਸਾਲ ਹੋ ਗਏ ਐਜ਼ ਏ ਕਾਂਗਰਸ ਸਰਕਾਰ 'ਚ ਪਹਿਲਾਂ ਵੀ ਕੰਮ ਕਰ ਚੁੱਕਾ ਹਾਂ ਯੂਥ ਦੇ ਤੌਰ ਤੇ, ਤੇ ਪ੍ਰੇਰਿਤ ਮੈਂ ਅੱਧਾ ਹੈ ਕਿ ਭਾਜੀ ਜਦੋਂ ਵੇਖੋ ਤੁਸੀਂ ਕਿ ਆਮ ਘਰਾਂ ਦੇ ਬੱਚੇ, ਤੁਸੀਂ ਵੇਖਿਆ ਹੋਣਾ ਰੈਲੀਆਂ ਦੇ ਕਿੰਨੇ ਇਕੱਠ, ਕੋਈ ਕਦੀ ਵਾਹਵਾ ਇਕੱਠ ਕਰਦੇ, ਕਦੀ ਫੋਨ ਕਰ ਦਿੰਦੇ ਆ ਕਿ ਵੀ ਇੰਨੀਆਂ ਬੱਸਾਂ ਤੈਨੂੰ ਘੱਲਣ ਦੇ, ਇੰਨੀਆਂ ਬੱਸਾਂ ਤੈਨੂੰ ਘੱਲਣ ਦੇ। ਤੇ ਜਦੋਂ ਗੱਲ ਸੀਟਾਂ ਦੀ ਆਉਂਦੀ ਆ ਜਾਂ ਅਹੁਦਿਆਂ ਦੀ ਆਉਂਦੀ ਆ, ਫਿਰ ਆਪਣੀ ਭੂਆ ਮਾਸੀ ਫੁੱਫੜ ਦੇ ਮੁੰਡਿਆਂ ਨੂੰ ਜਾਂਦੀਆਂ। ਇਹ ਗੱਲ ਨੂੰ ਦੇਖਦੇ ਹੋਏ ਮੈਂ ਵੇਖਿਆ ਯਾਰ ਆਪਣਾ ਸਮਾਜ ਜਿਹੜਾ ਪਚਾਸੀ ਪਰਸੈਂਟ ਆ, ਹੁਣ ਸ਼ੁਰੂ ਤੋਂ ਤੁਸੀਂ ਵੇਖਦੇ ਹੋਣੇ ਕਿੰਨੇ ਚਿਰ ਤੋਂ ਮੈਂ ਵੀ ਵੇਖਦਾ ਆ, ਚਲੋ ਪੈਂਤੀ ਛੱਤੀ ਸਾਲ ਮੇਰੀ ਉਮਰ, ਛੱਤੀ ਕੁ ਸਾਲ ਤੇ ਪੰਜੀ ਤੀਹ ਸਾਲ ਮੈਨੂੰ ਵੀ ਵੇਖਦੇ ਹੋ ਗਏ ਆ, ਉਹੀਓ ਚਿਹਰੇ ਵੇਖਣ ਦੇ, ਉਹੀਓ ਘਰਾਣੇ ਵੇਖਣ ਦੇ, ਵੋਟਾਂ ਲੜਨ ਦੇ। ਤੇ ਆਮ ਯੂਥ ਵੀ, ਆਮ ਪੜ੍ਹੇ ਲਿਖੇ ਬੱਚੇ ਵੀ ਆਪਣੇ ਸਮਾਜ 'ਚ ਬੜੇ ਨੇ ਜਿਹੜੇ ਸਮਝ ਰੱਖਦੇ ਨੇ, ਉਹਨਾਂ ਨੂੰ ਕਿਉਂ ਨਹੀਂ ਯਾਰ ਚੋਣਾਂ ਲੜਾਉਂਦੇ? ਇਹ ਹਰ ਵਾਰੀ ਇੱਕੋ ਘਰਾਣੇ ਨੂੰ ਕਿਉਂ, ਇੱਕੋ ਲੀਡਰਾਂ ਨੂੰ ਕਿਉਂ? ਕਿਉਂਕਿ ਉਹਨਾਂ ਸਮਝ ਨਹੀਂ, ਉਹਨਾਂ ਨੂੰ ਵੀ ਸਮਝ ਹੈਗੀ ਆ। ਪਰ ਇਹ ਤੁਸੀਂ ਕਹਿੰਦੇ ਨਾ ਕਿ ਘਰਾਣੇ ਦਾ ਘਰਾਣਾ ਤੁਰਿਆ ਜਾਂਦਾ, ਇੱਕੋ ਹੀ ਬੰਦੇ ਉਹਨਾਂ ਵੇਖੇ ਆ ਕਿ ਉਹੀਓ ਰਾਜ ਕਰਨਗੇ, ਬਾਕੀ ਬਸ ਕੀੜੇ ਮਕੌੜੇ, ਬਸ ਰੈਲੀਆਂ ਰੂਲੀਆਂ ਦੇ ਇਕੱਠੇ ਰਹਿਣ, ਰੈਲੀਆਂ ਰੂਲੀਆਂ ਇਕੱਠੇ ਮੁੰਡੇ ਮਾਂਡੇ ਕਰ ਦੇਣ, ਬਸ ਗੱਲ ਖਤਮ। ਹੋਰ ਇਹੀਓ ਵੇਖਦੇ ਹੋਏ ਮੈਂ ਸੋਚਿਆ ਕਿ ਨਹੀਂ ਯਾਰ ਸਾਡੇ 'ਚ ਕੀ ਕਮੀ।
ਤੇ ਤੁਸੀਂ ਸਿਆਸਤ ਦੇ ਵਿੱਚ ਤੁਹਾਡੇ ਮਨ ਦੀ ਸੋਚ ਹੈ ਕਿ ਬਦਲਾਅ ਚਾਹੀਦਾ, ਤੁਸੀਂ ਬਦਲਾਅ ਕਰਨਾ ਚਾਹੁੰਦੇ ਹੋ, ਠੀਕ ਹੈ ਜੀ। ਤੁਸੀਂ ਚੋਣਾਂ ਦੇ ਦੌਰਾਨ ਮੈਦਾਨ ਵਿੱਚ ਤੁਸੀਂ ਵੀ ਡਟੇ ਜੇ, ਤੇ ਤੁਸੀਂ ਅੰਮ੍ਰਿਤਸਰ ਵਾਸੀਆਂ ਦੇ ਵਿਕਾਸ ਵਾਸਤੇ, ਅੰਮ੍ਰਿਤਸਰ ਸ਼ਹਿਰ ਦੇ ਵਿਕਾਸ ਵਾਸਤੇ ਕੀ ਉਪਰਾਲੇ, ਕੀ ਏਜੰਡੇ ਉਲੀਕੇ ਹੋਏ ਆ?
ਸਰ, ਅੰਮ੍ਰਿਤਸਰ ਦਾ ਪਹਿਲਾਂ ਤਾਂ ਵੇਖੋ ਗੁਰੂ ਨਗਰੀ ਤੇ ਇੱਕ ਨੰਬਰ ਤੇ ਹੋਣੀ ਚਾਹੀਦੀ ਵਰਲਡ 'ਚ, ਇਹ ਗੱਲ ਨੂੰ ਤੁਸੀਂ ਮੰਨਦੇ ਨੇ?
ਕਿ ਮੇਰਾ ਏਜੰਡਾ ਇਹ ਆ ਕਿ ਜੇ ਬ- ਮੈਂ ਬਣਦਾ, ਲੋਕ ਮੈਨੂੰ ਆਪਣਾ ਜਿਤਾਉਂਦੇ ਆ, ਤੇ ਗੁਰੂ ਨਗਰੀ ਨੂੰ ਮੈਂ ਇੱਕ ਵਰਲਡ ਦਾ ਇੱਕ ਨੰਬਰ ਦਾ ਸ਼ਹਿਰ ਬਣਾਉਣਾ ਚਾਹੁੰਦਾ। ਤੁਸੀਂ ਵੇਖਦੇ ਹੋਣੇ ਆ ਕਿ ਇੱਥੇ ਆਪਣੇ ਹਰਿਮੰਦਰ ਸਾਹਿਬ ਵਰਲਡ ਦਾ ਮੰਨਿਆ ਗੁਰਦੁਆਰਾ, ਆਪਣੇ ਵਾਲਮੀਕੀ ਤੀਰਥ, ਦੁਰਗਿਆਣਾ ਮੰਦਿਰ, ਇਹਨਾਂ ਕੋ ਹਜੇ ਤੱਕ ਇੱਥੋਂ ਕੂੜਾ ਹੀ ਨਹੀਂ ਸਾਫ਼ ਹੋਇਆ। ਦੇਖਦੇ ਨੇ ਤੁਸੀਂ, ਕੂੜਾ ਸਾਫ਼ ਕਰਨ ਵਾਲਿਆਂ ਦੀਆਂ ਤਨਖਾਹਾਂ ਨਹੀਂ ਆਉਂਦੀਆਂ ਯਾਰ। ਕਾਰਪੋਰੇਸ਼ਨ 'ਚ ਫੋਰਥ ਕਲਾਸ ਲੋਕੀ ਨੇ, ਛੇ ਛੇ ਮਹੀਨਿਆਂ ਨੂੰ ਵਿਚਾਰਿਆਂ ਨੂੰ ਤਨਖਾਹਾਂ ਨਹੀਂ ਪੈਂਦੀਆਂ, ਚਾਰ ਚਾਰ ਮਹੀਨੇ। ਯਾਰ ਉਹਨਾਂ ਨੂੰ ਤਨਖਾਹਾਂ ਤੇ ਦਿਓ ਜਿਹੜਾ ਸਾਰੇ ਸ਼ਹਿਰ ਦੀ ਗੰਦਗੀ ਸਾਫ਼ ਕਰਨ ਦੇ ਆ। ਤੁਹਾਡੇ ਕੋਲ ਉਹਨਾਂ ਵਾਸਤੇ ਬਜਟ ਨਹੀਂ ਹੈਗਾ? ਕੋਈ ਸਪੈਸ਼ਲ ਬਜਟ ਬਣਾਓ, ਗੁਰੂ ਘਰ ਨੂੰ ਸਾਫ਼ ਕਰੋ। ਸਿਫਤੀ ਦਾ ਘਰ ਹੈ ਯਾਰ ਇਹਨਾਂ ਦਾ, ਕੂੜਾ ਕੂੜਾ ਚੁੱਕੋ ਅੰਮ੍ਰਿਤਸਰ ਤੋਂ। ਇਹ ਮੇਰਾ ਇੱਕ ਇਹ ਏਜੰਡਾ ਹੋ ਗਿਆ। ਇੱਕ ਇੱਥੇ ਡੰਪ, ਇੱਕ ਝਬਾਲ ਰੋਡ ਹੋ ਗਿਆ, ਇੱਕ ਦਾਣਾ ਮੰਡੀ ਡੰਪ ਤੁਸੀਂ ਵੇਖਿਆ ਨਾ, ਉਹ ਡੰਪ ਦਾ ਕੀ ਕੀਤਾ ਯਾਰ? ਜਦੋਂ ਵੇਖੋ ਹਰ ਵਾਰੀ ਕਹਿ ਜਾਂਦਾ ਇੱਥੇ ਪਲਾਂਟ ਲਾ ਦਾਂਗੇ, ਆਹ ਲਾ ਦਾਂਗੇ। ਉੱਥੋਂ ਦੇ ਜਿਹੜੇ ਲਾਗੇ ਵਸਨੀਕ ਆ ਭਾਜੀ, ਉਹਨਾਂ ਦੇ ਬੱਚਿਆਂ ਨੂੰ ਕੈਂਸਰ ਤੱਕ ਹੋ ਗਈ ਆ, ਪਰ ਇਹ ਸਰਕਾਰਾਂ ਸੁੱਤੀਆਂ ਨੇ। ਉਹ ਕਿਉਂਕਿ ਗਰੀਬਾਂ ਦੇ ਬੱਚੇ ਨੇ, ਇਹਨਾਂ ਦੇ ਆਪਣੇ ਬੱਚੇ ਨਹੀਂ ਨਾ ਹੈਗੇ, ਇਹਨਾਂ ਨੂੰ ਕੋਈ ਦਰਦ ਨਹੀਂ ਆ। ਇਹਨਾਂ ਦੇ ਆਪਣੇ ਬੱਚੇ ਹੋਣ ਤੇ ਇਹਨਾਂ ਨੂੰ ਪਤਾ ਲੱਗੇ। ਤੁਸੀਂ ਜਾ ਕੇ ਗੁਰੂ ਰਾਮਦਾਸ ਸਰਕਾਰੀ ਹਸਪੀਟਲ ਵੇਖ ਲਓ, ਉਹਨਾਂ ਨੂੰ ਪਤਾ ਹੀ ਨਹੀਂ ਕਿ ਸਾਡੇ ਬੱਚਿਆਂ ਨੂੰ ਕੈਂਸਰ ਹੋ ਗਈ ਆ। ਤੇ ਇੱਕ ਭਾਈ ਟ੍ਰੈਫਿਕ, ਟ੍ਰੈਫਿਕ ਤੋਂ ਕੀ ਕਹਿਣਾ, ਬਹੁਤ ਵੱਡੀ ਸਮੱਸਿਆ ਆਪਣੇ ਹਨਾ। ਫਾਟਕ, ਦਾਣਾ ਮੰਡੀ ਵਾਲਾ ਫਾਟਕ, ਉੱਥੇ ਇੱਕ ਪੁਲ ਚਾਹੀਦਾ। ਜਦੋਂ ਹੁਣ ਸੀਜ਼ਨ ਆ ਜਾਂਦਾ ਵਾ, ਤੁਸੀਂ ਵੇਖਿਓ ਸ਼ਹਿਰ ਚੋਂ ਲੰਘਣਾ ਮੁਸ਼ਕਲ ਹੋ ਜਾਂਦਾ ਭਾਜੀ। ਇੱਕ ਸਕੂਲ, ਸਿੱਖਿਆ, ਇੱਕ ਮੈਡੀਕਲ, ਇਹ ਦੋ ਤਿੰਨ ਫੰਡੇ ਜਿਹੜੇ ਜ਼ਰੂਰੀ ਆ। ਹਰ ਗਰੀਬ ਵਰਗ ਦਾ ਬੱਚਾ ਪੜ੍ਹਿਆ ਹੋਣਾ ਚਾਹੀਦਾ, ਹਰ ਗਰੀਬ ਬੱਚੇ ਨੂੰ, ਹਰ ਗਰੀਬ ਪਰਿਵਾਰ ਨੂੰ ਮੈਡੀਕਲ ਸਹੂਲਤ ਮਿਲਣੀ ਚਾਹੀਦੀ। ਕਿੰਨੀ ਕੁ ਮੈਡੀਕਲ ਸਹੂਲਤ ਮਿਲਦੀ? ਹੁਣ ਆਮ ਆਦਮੀ ਨੇ ਘਰ ਘਰ ਕਹਿੰਦੇ ਕਲੀਨਿਕਾਂ ਖੋਲ੍ਹਤੀਆਂ, ਕਲੀਨਿਕਾਂ, ਕਿੰਨਾ ਕੁ ਇਲਾਜ ਯਾਰ ਉੱਤੇ ਹੋਣ ਡਿਆ? ਜੇ ਇਹਨਾਂ ਨੇ ਅਸਲ ਵੇਖਣਾ, ਗੁਰੂ ਨਾਨਕ ਹਸਪੀਟਲ ਜਾ ਕੇ ਵੇਖੋ, ਲੋਕੀ ਉੱਥੇ ਬਰਾਊਂ ਬਰਾਊਂ ਕਰਨ ਡੇ। ਸਿਵਲ ਹਸਪੀਟਲ ਜਾ ਕੇ ਵੇਖੋ, ਲੋਕਾਂ ਨੂੰ ਇਲਾਜ ਤੱਕ ਨਹੀਂ ਯਾਰ ਹੋਣ ਡਿਆ। ਕੀ ਕਿੱਥੇ ਕਿੱਥੇ ਆਪਣੇ ਲੋਕ ਆ, ਕਿੱਥੇ ਲੀਡਰ ਆ, ਕਿੱਥੇ ਸੁੱਤੇ ਰਹਿੰਦੇ? ਪੰਜ ਸਾਲਾਂ ਬਾਅਦ ਜਦੋਂ ਵੋਟਾਂ ਦਾ ਸੀਜ਼ਨ ਆਉਂਦਾ ਵਾ, ਡੱਡੂਆਂ ਵਾਂਗੂ ਬਾਹਰ ਆ ਜਾਂਦੇ ਆ ਵੀ ਆਪਾਂ ਆਹ ਕਰ ਦਾਂਗੇ, ਉਹ ਕਰ ਦਾਂਗੇ। ਕੋਈ ਕੰਮ ਥੋੜ੍ਹੀ ਕਰਦਾ ਯਾਰ, ਕੋਈ ਨਹੀਂ ਕੰਮ ਕਰਦਾ। ਇਹ ਚੀਜ਼ਾਂ ਮੈਂ ਵੇਖਣਾ। ਇੱਕ ਤੁਸੀਂ ਨਸ਼ਾ ਵੇਖੋ, ਨਸ਼ਾ ਆਮ ਘਰਾਂ ਦੇ ਲੋਕਾਂ 'ਚ ਵੜਿਆ, ਪਚਾਸੀ ਪਰਸੈਂਟ ਦੇ ਘਰਾਂ 'ਚ ਵੜਿਆ। ਕੋਈ ਵੇਖਿਆ ਕਦੀ, ਸੁਣਿਆ ਤੁਸੀਂ ਕਿ ਸ਼ਾਹੂਕਾਰ ਦਾ ਪੁੱਤ ਜਾਂ ਕਿਸੇ ਲੀਡਰ ਦਾ ਪੁੱਤ ਨਸ਼ਾ ਕਰਕੇ ਮਰਿਆ? ਜਦੋਂ ਵੇਖੋਗੇ ਤੁਸੀਂ ਇਹ ਸੋਚੋਗੇ ਉੱਥੇ ਫਲਾਣਾ ਨਸ਼ਾ ਕਰਕੇ ਮਰ ਗਿਆ, ਉੱਥੇ ਫਲਾਣਾ ਕਰਕੇ ਮਰ ਗਿਆ। ਨਸ਼ਾ ਆਮ ਘਰਾਂ 'ਚ ਵਾੜ ਦਿੱਤਾ। ਨਸ਼ਾ ਬੜੀ ਵੱਡੀ ਸਮੱਸਿਆ ਬਣ ਚੁੱਕੀ ਭਾਜੀ। ਲੋਕੀ ਕੰਮ ਨਹੀਂ ਕਰਨ ਦੇ, ਬੇਰੁਜ਼ਗਾਰ ਮੁੰਡੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਕੰਮ ਨਹੀਂ ਜਦੋਂ ਮਿਲਣ ਡਿਆ, ਉਹਨਾਂ ਨੂੰ ਨਸ਼ਾ ਕਰਨ ਤੇ ਮਜਬੂਰ ਕਰਨ ਡੀਆਂ ਇਹ ਸਰਕਾਰਾਂ। ਕੰਮ ਵੱਲ ਧਿਆਨ ਦਿਓ। ਐਜੂਕੇਟਡ ਇੰਨੇ ਲੋਕੀ ਆ, ਇੰਨੇ ਮੁੰਡੇ ਆਪਣੇ ਨੌਜਵਾਨ ਕੁੜੀਆਂ ਮੁੰਡੇ, ਉਹਨਾਂ ਨੂੰ ਨੌਕਰੀ ਕਿਹਨੇ ਦੇਣੀ? ਤੁਹਾਡੇ ਕੋਲ ਹਜੇ ਤੱਕ ਨੌਕਰੀਆਂ ਨਹੀਂ ਦਿੱਤੀਆਂ ਗਈਆਂ। ਇੱਕ ਮਜ਼ਦੂਰ ਆ, ਸ਼ਾਮੀ ਚਾਰ ਪੰਜ ਸੌ ਰੁਪਇਆ ਦਿਹਾੜੀ ਵਿਚਾਰਾ ਦਿਹਾੜੀ ਲਾਉਂਦਾ। ਇੱਥੇ ਤੇ ਕੋਈ ਵਰਕਸ਼ਾਪਾਂ ਵਾ ਕੋਈ ਹੈਗੀਆਂ ਹੀ ਨਹੀਂ, ਕੋਈ ਮੈਟੋ ਫੈਕਟਰੀਆਂ ਨਹੀਂ ਤੁਸੀਂ ਲਵਾ ਸਕੇ ਕਿ ਮਜ਼ਦੂਰਾਂ ਦੀ ਦਿਹਾੜੀ ਪੱਕੀ ਕਰ ਸਕੇ। ਪੱਲਿਓਂ ਤੁਸੀਂ ਕੀ ਦੇਣਾ? ਇੱਥੇ ਇੰਡਸਟਰੀਅਲ ਏਰੀਆ ਲਿਆਓ, ਇੱਥੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਉਹਨਾਂ ਵਾਸਤੇ ਸੋਚੋ ਕਿ ਜਿਨ੍ਹਾਂ ਨੂੰ ਨੌਕਰੀ ਮਿਲ ਸਕੇ। ਫ੍ਰੀ ਫਰੂ ਤੇ ਅਸੀਂ ਕਿਸੇ ਨੂੰ ਕੀ ਦੇਣਾ? ਕਮਾ ਕੇ ਵਿਚਾਰਿਆਂ ਨੂੰ ਖਵਾਉਣ ਜੋਗਾ ਕਰ ਦਿਓ। ਫ੍ਰੀ ਫਰੂ ਦੇ ਚੱਕਰ 'ਚ, ਚਲੋ ਮੈਂ ਵੀ ਨਹੀਂ ਕਹਿੰਦਾ ਫ੍ਰੀ ਫਰੂ ਦਾ ਚੱਕਰ, ਇੰਨੇ ਯੋਗ ਲੋਕਾਂ ਨੂੰ ਹੀ ਕਰ ਦਈਏ ਕਿ ਆਪਣੀ ਰੋਟੀ ਕਮਾ ਕੇ ਖਾਣ ਜੋਗੇ ਹੋ ਜਾਣ।
ਪਰ ਇੱਥੇ ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਜਾਂਦਾ ਹੈ ਤੇ ਪੰਜਾਬ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਜਾਂਦਾ ਜਾ ਰਿਹਾ ਕਿ ਨੌਕਰੀਆਂ ਜਿਹੜੀਆਂ ਬੇਰੁਜ਼ਗਾਰ ਮੁੰਡਿਆਂ ਨੂੰ ਸਰਕਾਰੀ ਨੌਕਰੀਆਂ ਕਾਫੀ ਦਿੱਤੀਆਂ ਨੇ।
ਭਾਜੀ, ਇਹ ਤੁਸੀਂ ਵੀ ਸਮਝਦਾਰ, ਕਿੰਨੀਆਂ ਕੁ ਨੌਕਰੀਆਂ ਮਿਲੀਆਂ ਤੁਸੀਂ ਸਮਝ ਸਕਦੇ ਜੇ। ਹੁਣ ਇਹ ਗੱਲ ਦੀ ਡਿਟੇਲ ਤਾਂ ਮੈਂ ਕਿੱਦਾਂ ਕੱਢ ਕੇ ਆਵਾਂ, ਇਲੈਕਸ਼ਨ ਬਾਅਦ ਤੁਹਾਨੂੰ ਡਿਟੇਲ ਵੀ ਕੱਢ ਕੇ ਦੇ ਦਾਂਗਾ ਕਿ ਕਿੰਨੇ ਕੁ ਨੌਜਵਾਨਾਂ ਨੂੰ ਨੌਕਰੀਆਂ ਮਿਲੀਆਂ। ਪ੍ਰਾਈਵੇਟ ਸੈਕਟਰ 'ਚ ਕਿਸੇ ਨੇ ਬੀਏ ਕੀਤੀ, ਕਿਸੇ ਨੇ ਮੈਡੀਕਲ ਡਿਗਰੀ ਕੀਤੀ, ਉਹਨੂੰ ਦਸ ਹਜ਼ਾਰ ਰੁਪਏ ਦੀ ਨੌਕਰੀ ਤੇ ਪ੍ਰਾਈਵੇਟ ਸੈਕਟਰ 'ਚ ਦੇਣ ਦੇ ਜੋ ਕਰੂਗਾ, ਕਦੇ ਵੀ ਨਹੀਂ ਕਰੂਗਾ ਭਾਜੀ। ਮਜ਼ਦੂਰ ਦੀ ਦਿਹਾੜੀ ਜਿੱਥੇ ਪੰਜ ਸੌ ਰੁਪਈਆ ਵਾ, ਜਿਹੜੇ ਬੱਚੇ ਨੇ ਇੰਨੇ ਪੈਸੇ ਲੈ ਕੇ ਡਿਗਰੀ ਹਾਸਲ ਕੀਤੀ, ਉਹ ਦਸ ਹਜ਼ਾਰ ਰੁਪਏ ਦੀ ਨੌਕਰੀ ਕਿਉਂ ਕਰੂਗਾ ਪ੍ਰਾਈਵੇਟ ਸੈਕਟਰ 'ਚ? ਫਿਰ ਉਹਦੇ ਨਾਲ ਕਹੂਗਾ ਮੈਂ ਆਟੋ ਪਾਲਾ, ਆਟੋ ਨਹੀਂ ਚੰਗਾ ਜਿਹ 'ਚ ਮੈਨੂੰ ਪੰਜ ਸੱਤ ਸੌ ਰਾਤੀ ਲੱਭ ਜਾਂਦਾ।
ਪਰ ਇੱਥੇ ਮੇਰਾ ਇਹ ਵੀ ਸਵਾਲ, ਤੁਸੀਂ ਨਸ਼ਿਆਂ ਬਾਰੇ ਗੱਲਬਾਤ ਕੀਤੀ ਹੈ ਤੇ ਜਿਹੜਾ ਇਹ ਨਸ਼ਾ ਪੰਜਾਬ ਅੰਮ੍ਰਿਤਸਰ ਹੀ ਨਹੀਂ ਬਲਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਇਹ ਆਉਣ ਕਿੱਥੋਂ ਡਿਆ ਤੇ ਨਸ਼ਾ ਲਿਆਉਂਦਾ ਕੌਣ ਆ?
ਭਾਜੀ, ਨਸ਼ਾ ਤੇ ਵੇਖੋ ਇਹ ਸਰਕਾਰਾਂ ਨੂੰ ਪਤਾ ਹੋਣਾ ਚਾਹੀਦਾ ਵਾ। ਹੁਣ ਪਿਛਲੇ ਕਿੰਨੇ ਦਹਾਕੇ ਤੋਂ ਅਸੀਂ ਵੇਖਦੇ ਹਾਂ, ਕਦੀ ਅਕਾਲੀਆਂ ਦੀ ਵਾਰੀ ਆਂਦੀ, ਲੋਕੀ ਕਹਿੰਦੇ ਉਹ ਦੂਜੀਆਂ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਅਕਾਲੀਆਂ ਨੇ ਨਸ਼ਾ ਲਿਆਂਦਾ, ਕਾਂਗਰਸ ਸਰਕਾਰ ਆ ਜੇ ਅਕਾਲੀ ਕਹਿੰਦੇ ਕਾਂਗਰਸ ਵਾਲਿਆਂ ਨੂੰ, ਆਪ ਹੀ ਸਰਕਾਰ ਆਈ ਹੈ ਦੋਨਾਂ ਦੇ ਨਾਲ ਆਈ ਜਾਂਦੇ। ਇਹ ਤੇ ਰਲ ਮਿਲ ਕੇ ਇਹਨਾਂ ਨੂੰ ਹੀ ਪਤਾ ਕਿ ਨਸ਼ਾ ਕਿੱਥੋਂ ਆਂਡਾ ਕਿੱਥੋਂ ਨਹੀਂ ਆਂਡਿਆ।
ਠੀਕ ਹੈ। ਤੇ ਠੀਕ ਹੈ ਜੀ।
ਇਹਦਾ ਜਵਾਬ ਤੇ ਇਹੀ ਦੇਣਗੇ ਨਾ।
ਤੇ ਹੁਣ ਚੋਣ ਮੈਦਾਨ ਦੇ ਵਿੱਚ ਦੂਜੀਆਂ ਪਾਰਟੀਆਂ ਵੀ ਡਟੀਆਂ ਨੇ, ਕਾਂਗਰਸ, ਆਮ ਆਦਮੀ ਪਾਰਟੀ, ਅਕਾਲੀ, ਬੀਜੇਪੀ ਵਾਲੇ, ਤੇ ਉਹ ਵੀ ਦੱਸ ਰਹੇ ਨੇ ਕਿ ਸ਼ਹਿਰ ਦਾ ਵਿਕਾਸ ਅਸੀਂ ਬਹੁਤ ਵੱਡੇ ਪੱਧਰ ਤੇ ਕੀਤਾ ਹੋਇਆ। ਉਹਨਾਂ ਦੇ ਵਿਕਾਸ ਬਾਰੇ ਕੀ ਗੱਲ ਤੁਹਾਨੂੰ ਕੁਝ ਉਹਨਾਂ ਬਾਰੇ ਦੱਸੋ।
ਨਹੀਂ ਭਾਜੀ, ਵਿਕਾਸ ਚਲੋ ਕੀਤਾ ਵੀ ਆ, ਥੋੜਾ ਬਹੁਤਾ ਕੀਤਾ ਵੀ, ਮੈਂ ਪਤਾ ਨਹੀਂ ਕਹਿੰਦਾ ਕਿ ਨਹੀਂ ਵਿਕਾਸ ਬਿਲਕੁਲ ਨਹੀਂ ਹੋਇਆ, ਸੜਕਾਂ ਸੁੜਕਾਂ ਤੇ ਚਲੋ ਬਣੀਆਂ ਹੀ ਆ। ਵਿਕਾਸ ਜਿਹੜਾ ਮੇਨ ਵਿਕਾਸ ਭਾਜੀ ਲੋਕਾਂ ਦਾ ਵਿਕਾਸ ਚਾਹੀਦਾ ਨਾ। ਹੁਣ ਗਲੀਆਂ ਨਾਲੀਆਂ ਵਿਕਾਸ ਥੋੜੀ ਆ, ਗਲੀਆਂ ਨਾਲੀ ਵਿਕਾਸ ਥੋੜੀ ਆ, ਬਲਬ ਲਾਤੇ ਸਾਨੂੰ, ਸਟਰੀਟ ਲਾਈਟਾਂ ਲਾਤੀਆਂ, ਇਹ ਤੇ ਸੈਂਟਰ ਦਾ ਪ੍ਰੋਜੈਕਟ ਹੈਗਾ ਕਿ ਹਰ ਘਰ ਪਾਣੀ, ਗਲੀਆਂ ਨਾਲੀਆਂ ਪੱਕੀਆਂ ਹੋਣੀਆਂ ਚਾਹੀਦੀਆਂ। ਵਿਕਾਸ ਆਪਾਂ ਕਹਿੰਦੇ ਜੇ ਕਿਸੇ ਨੂੰ ਕਮਾਉਣ ਜੋਗਾ ਕਰ ਦਈਏ ਉਹਨੂੰ ਮੈਂ ਵਿਕਾਸ ਮੰਨਦਾ ਵਾਂ। ਜੇ ਤੁਹਾਡੇ ਘਰ ਦੋ ਜੀ ਨੇ, ਦੋਨੇ ਕਮਾਉਣ ਜੋਗੇ ਆ, ਉਹ ਪੰਦਰਾਂ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਕਮਾਉਣ ਡਿਆ, ਆਪਣੀ ਕਮਾ ਕੇ ਰੋਟੀ ਖਾਣ ਡਿਆ, ਉਹਨੂੰ ਮੈਂ ਵਿਕਾਸ ਗਿਣਦਾ ਭਾਜੀ। ਆਹ ਚੀਜ਼ਾਂ ਨੂੰ ਮੈਂ ਵਿਕਾਸ ਨਹੀਂ ਗਿਣਦਾ।
ਅੱਛਾ, ਦੂਜੀ ਗੱਲ ਹੋਰ, ਜਿੰਨੀਆਂ ਵੀ ਪਾਰਟੀਆਂ ਆਈਆਂ ਸਾਰਿਆਂ ਨੇ ਕਿਸੇ ਨਾ ਕੋਈ ਨਾ ਕੋਈ ਵਾਅਦੇ ਕੀਤੇ ਤੇ ਪਰ ਵਾਅਦਿਆਂ ਤੋਂ ਖਿਲਾਫੀ ਹੋਏ ਸਾਰੇ, ਤੇ ਤੁਸੀਂ ਆਪਣੀ ਇਸ ਸਿਆਸਤ ਵਿੱਚ ਆ ਕੇ ਲੋਕਾਂ ਨਾਲ ਤੁਸੀਂ ਕੀ ਵਾਅਦੇ ਕੀਤੇ ਆ?
ਭਾਜੀ, ਵਾਅਦੇ ਤੇ ਹਜੇ ਫਿਲਹਾਲ ਮੈਂ ਕੋਈ ਵੀ ਨਹੀਂ ਕੀਤੇ। ਵਾਅਦੇ ਤੇ ਤੁਹਾਡੇ ਚੈਨਲ ਰਾਹੀਂ ਮੈਂ ਦੱਸ ਰਹੀ ਆ ਮੈਨੂੰ ਕਿਹੜੀ ਕਿਹੜੀ ਚੀਜ਼ ਦਾ ਦੁੱਖ ਆ। ਬਸ ਜੇ ਮੈਂ ਬਣਦਾ ਤੇ ਉਹ ਕੰਮ ਉਹਨਾਂ ਨੂੰ ਕਰਕੇ ਵਿਖਾਣੇ ਆ, ਗਰੀਬ ਦੇ ਬੱਚਿਆਂ ਨੂੰ, ਜਾਂ ਮੈਨੂੰ ਜਾਤ ਵਰਗ ਨਾਲ ਕੋਈ ਨਹੀਂ ਆ, ਜਿਹੜਾ ਬੰਦਾ ਮਿਡਲ ਕਲਾਸ ਆ, ਜਿਹੜਾ ਕੰਮ ਕਰਨ ਦੇ ਯੋਗ ਆ, ਜਿਹੜਾ ਕੰਮ ਕਰਨਾ ਚਾਹੁੰਦਾ, ਪੜ੍ਹਿਆ ਲਿਖਿਆ, ਉਹਨੂੰ ਨੌਕਰੀ ਮਿਲੇ, ਉਹ ਕਮਾ ਕੇ ਰੋਟੀ ਖਾ ਸਕੇ। ਮੇਰਾ ਸੁਪਨਾ ਇੰਨਾ ਕੁ ਆ।
ਕੱਲ ਇੱਥੇ ਰਾਹੁਲ ਗਾਂਧੀ ਜੀ ਆਏ ਸੀ ਤੇ ਉਹਨਾਂ ਨੇ ਐਲਾਨ ਕੀਤਾ ਕਿ ਚਾਰ ਜੂਨ ਕਾਂਗਰਸ ਜਿੱਤਣ ਤੋਂ ਬਾਅਦ ਤੇ ਹਰ ਲੇਡੀਜ਼ ਦੇ ਘਰ ਦੇ ਵਿੱਚ ਇੱਕ ਔਰਤ ਦੇ ਖਾਤੇ ਦੇ ਵਿੱਚ ਪਚਾਸੀ ਸੌ ਰੁਪਇਆ ਹਰ ਮਹੀਨੇ ਪਿਆ ਕਰੂਗਾ। ਕੀ ਉਹ ਇਸ ਗੱਲ ਨੂੰ ਤੁਸੀਂ ਕੀ ਮੰਨਦੇ, ਸੱਚ ਹੈ?
ਭਾਜੀ, ਸੱਚ ਝੂਠ ਦਾ ਤਾਂ ਮੈਨੂੰ ਨਹੀਂ ਪਤਾ, ਇਹ ਸਰਕਾਰਾਂ ਨੂੰ ਪਤਾ ਜਿਹੜੀਆਂ ਵਾਅਦੇ ਕਰਦੀਆਂ। ਪਰ ਮੈਂ ਇਹ ਗੱਲ ਕਰਦਾ ਕਿ ਇਹ ਨੌਬਤ ਆਈ ਕਿਉਂ? ਕਿਉਂ ਆਪਾਂ ਪਚਾਸੀ ਹਜ਼ਾਰ ਰੁਪਈਆ ਕਿਸੇ ਨੂੰ ਦੇਣ ਕਿਉਂ ਕਹਿ ਰਹੇ ਵਾਅਦੇ? ਅੱਜ ਤੋਂ ਵੀਹ ਸਾਲ ਪਿੱਛੇ ਚੱਲੀਏ, ਕਿੰਨੇ ਕੁ ਵਾਅਦੇ ਕਰਦੇ ਹੁੰਦੇ ਸੀ ਲੋਕੀ ਕਿ ਤੁਹਾਡੇ ਕੋਲ 'ਚ ਫਰੀ ਦੇ ਪੈਸੇ ਪਾ ਦਾਂਗੇ, ਲੋਕੀ ਉਦੋਂ ਵੀ ਖੁਸ਼ੀ ਕਮਾ ਕੇ ਖਾਂਦੇ ਸੀ। ਇਹ ਗੱਲ ਤੋਂ ਮੈਂ ਨਹੀਂ ਕਹਿੰਦਾ, ਤੁਸੀਂ ਯੋਗੇ ਕਰੋ ਉਹਨਾਂ ਦੇ, ਉਹ ਕਮਾ ਕੇ ਖਾਣ। ਜਿਸ ਹਿਸਾਬ ਨਾਲ ਕਿਸੇ ਦੀ ਜਿਸ ਹਿਸਾਬ ਨਾਲ ਸਟੱਡੀ ਆ, ਜਿਸ ਹਿਸਾਬ ਨਾਲ ਕੰਮ ਕਰ ਸਕਦਾ, ਉਸ ਹਿਸਾਬ ਨਾਲ ਕੰਮ ਦਿਓ। ਪਚਾਸੀ ਹਜ਼ਾਰ ਦੀ ਆਪਾਂ ਨੂੰ ਲੋੜ ਨਹੀਂ ਪੈਣੀ। ਜੋ ਤੁਸੀਂ ਖੁਸ਼ਹਾਲ ਜੇ, ਮੈਂ ਖੁਸ਼ਹਾਲ ਆ, ਸਾਡੀ ਜਨਤਾ ਖੁਸ਼ਹਾਲ ਆ, ਲੋੜ ਨਹੀਂ ਪੈਣੀ ਭਾਜੀ ਪੈਸੇ ਦੇਣ ਦੀ, ਲਾਲਚ ਦੇਣ ਦੀ ਤਾਂ ਲੋੜ ਨਹੀਂ ਜਨਤਾ ਨੂੰ।
ਇੱਕ ਮੈਂ ਆਪਣੇ ਕੈਮਰਾਮੈਨ ਸਹਿਯੋਗੀ ਸੱਜਣ ਨੂੰ ਕਹਾਂਗਾ ਕਿ ਗਗਨਦੀਪ ਸਿੰਘ ਜੀ ਜਿਹੜੇ ਕਿ ਆਜ਼ਾਦ ਉਮੀਦਵਾਰ ਖੜੇ ਨੇ, ਉਹਨਾਂ ਦਾ ਚੋਣ ਨਿਸ਼ਾਨ ਪਾਣੀ ਵਾਲਾ ਜਹਾਜ਼। ਉਹਨਾਂ ਨੇ ਇੱਕ ਪੋਸਟਰ ਦੇ ਵਿੱਚ ਲਿਖਿਆ ਹੋਇਆ ਪਚਾਸੀ ਪਰਸੈਂਟ ਪਚਾਸੀ ਪਚਾਸੀ ਪਰਸੈਂਟ ਦੀ ਆਵਾਜ਼ ਚੱਲੇਗਾ ਪਾਣੀ ਵਾਲਾ ਜਹਾਜ਼। ਤੇ ਮੇਰਾ ਇਹ ਸਵਾਲ ਹੈ ਗਗਨਦੀਪ ਸਿੰਘ ਜੀ ਤੁਹਾਨੂੰ ਕਿ ਪਚਾਸੀ ਪਰਸੈਂਟ ਦਾ ਕੀ ਮਤਲਬ ਤੁਸੀਂ ਲਿਖਿਆ ਹੈ?
ਪਚਾਸੀ ਪਰਸੈਂਟ ਭਾਜੀ ਆਮ ਵਰਗ, ਪੰਦਰਾਂ ਪਰਸੈਂਟ ਜਿਹੜੇ ਉੱਚ ਵਰਗ, ਪਚਾਸੀ ਪਰਸੈਂਟ ਆਮ ਵਰਗ ਤੁਹਾਡੇ ਵਰਗਾ, ਮੇਰੇ ਵਰਗਾ ਮਿਡਲ ਕਲਾਸ ਬੰਦਾ, ਐਸਸੀ ਬੀਸੀ ਸਾਰੇ ਪਚਾਸੀ ਵਰਗ। ਜਰਨਲ ਵੀ ਜਿਹੜਾ ਵਿਚਾਰਾ ਜਿਹੜਾ ਕਮਾ ਕੇ ਰੋਟੀ ਖਾਂਦਾ ਉਹ ਵੀ ਪਚਾਸੀ ਵਰਗ ਚ। ਹੁਣ ਰਾਤ ਤੇ ਦਸ ਕੀ ਪਰਸੈਂਟ ਕਰਨ ਦੇ ਨਾ ਲੋਕੀ, ਦਸ ਪੰਦਰਾਂ ਪਰਸੈਂਟ ਹੀ ਹਿੰਦੁਸਤਾਨ ਤੇ ਰਾਜ ਕਰਨ ਦੇ, ਭਾਰਤ ਤੇ ਰਾਜ ਕਰਨ ਦੇ, ਬਾਕੀ ਪਚਾਸੀ ਪਰਸੈਂਟ ਤੇ ਚੱਕੀ ਵਿੱਚ ਪੀਸਿਆ ਹੀ ਜਾ ਰਿਹਾ। ਉਹਨੂੰ ਤਾਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਇਹੀਓ ਫਿਕਰ ਪਿਆ ਰਹਿੰਦਾ ਕਿ ਮੈਂ ਅੱਜ ਜਾਵਾਂਗਾ, ਦਿਹਾੜੀ ਲੱਗੂਗੀ, ਰੋਟੀ ਕਮਾਵਾਂਗਾ, ਬੱਚਿਆਂ ਨੂੰ ਖਵਾਵਾਂਗਾ ਕਿ ਨਹੀਂ ਖਵਾ ਸਕਦਾ, ਬੱਚਿਆਂ ਦੀ ਫੀਸ ਦਾ ਖਰਚਾ, ਬਿੱਲ ਦਾ ਖਰਚਾ। ਅਸੀਂ ਉਹ ਜੋਗੀ ਵਿਚਾਰੇ ਇੱਥੇ ਭੱਜੇ ਰਹਿੰਦੇ। ਪਚਾਸੀ ਪਰਸੈਂਟ ਉਹ ਲੋਕੀ ਮੈਂ ਕਹਿਣ ਡਿਆ, ਇਹ ਇਕੱਲੇ ਬਾਰੇ ਨਹੀਂ ਕਹਿਣਾ, ਪਚਾਸੀ ਪਰਸੈਂਟ ਉਹ ਲੋਕੀ ਆ ਜਿਹੜੇ ਵਿਚਾਰੇ ਬਸ ਇੱਥੇ ਹੀ ਜਿੰਦੇ ਗਰੀਬ ਤੇ ਮਰ ਵੀ ਗਰੀਬ ਜਾਂਦੇ, ਉਹਨਾਂ ਦਾ ਕੋਈ ਨਹੀਂ ਕੋਈ ਸਹਾਰਾ ਨਹੀਂ।
ਅੰਮ੍ਰਿਤਸਰ ਦੇ ਵਿੱਚ ਤੁਸੀਂ ਡੋਰ ਟੂ ਡੋਰ ਪ੍ਰਚਾਰ ਵੀ ਕਰ ਰਹੇ ਤੇ ਲੋਕਾਂ ਦਾ ਕੀ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਦੇਖੋ ਭਾਜੀ, ਜਿੱਥੋਂ ਤੱਕ ਹੋ ਸਕਦਾ ਮੈਂ ਤਾਂ ਆਪਣਾ ਜੋ ਹੁਣ ਆਪਣੇ ਕੋਲ ਚਲੋ ਸਰਕਾਰੀ ਫੰਡਿੰਗ ਕੋਈ ਨਹੀਂ, ਇਹਨਾਂ ਕੋਲ ਤਾਂ ਪਾਰਟੀਆਂ ਦੇ ਕਰਪਸ਼ਨ ਦੇ ਪੈਸੇ ਦੂਜੇ ਤੀਜੇ ਫੰਡਿੰਗ ਵਾਸਤੇ ਬਹੁਤ ਆ। ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮੈਂ ਇੱਕ ਮਜ਼ਦੂਰ ਦਾ ਬੱਚਾ, ਗਰੀਬ ਦਾ ਬੱਚਾ, ਮੇਰੇ ਕੋਲ ਇੰਨੇ ਫੰਡਿੰਗ ਜੋਗੇ ਪੈਸੇ ਨਹੀਂ। ਮੈਂ ਤੇ ਆ ਐਡਵਰਟਾਈਜ਼ਮੈਂਟ ਤੁਹਾਡੇ ਚੈਨਲਾਂ ਥਰੂ, ਜਿਹੜੇ ਮੇਰੇ ਵੀਰ ਭਰਾ ਮੀਡੀਆ ਵਾਲੇ, ਇਹਨਾਂ ਥਰੂ ਕਰਨ ਡਿਆ, ਪਰ ਜਿੰਨੀ ਮੇਰੀ ਵਾਹ ਉਹ ਵੀ ਲਾਣ ਡਿਆ ਫਿਰ ਤੁਰ ਕੇ ਗਲੀਆਂ 'ਚ, ਬਾਜ਼ਾਰਾਂ 'ਚ ਤੇ ਹਲਕਿਆਂ 'ਚ ਜਾ ਕੇ, ਹਨਾ। ਬਾਕੀ ਇਹ ਸਮਝਣਾ ਲੋਕਾਂ ਨੂੰ ਪਊਗਾ ਕਿ ਅਸੀਂ ਆਪਣਾ ਲੀਡਰ ਆਪ ਚੁਣੀਏ, ਹਰ ਵਾਰੀ ਇਹਨਾਂ ਦੇ ਪਿੱਛੇ ਨਾ ਲੱਗੀਏ, ਝੂਠੇ ਵਾਅਦਿਆਂ ਪਿੱਛੇ ਨਾ ਲੱਗੀਏ। ਆਮ ਨੌਜਵਾਨ ਕੁੜੀਆਂ ਮੁੰਡੇ ਆਪਣੇ ਮੇਰੇ ਛੋਟੇ ਭੈਣ ਭਰਾ, ਵੱਡੇ ਵੀ ਮੇਰੇ ਤੋਂ ਜਿਹੜੇ ਬੜੇ ਪੜ੍ਹੇ ਲਿਖੇ, ਬੜੇ ਸੂਝਵਾਨ ਨੇ। ਹੁਣ ਲੋਕ ਹੁਣ ਅਸੀਂ ਭਾਰਤ ਨੂੰ ਲੋੜ ਆ ਕਿ ਯੂਥ ਦੀ, ਯੂਥਵਾਨ ਜਿਹੜੇ ਯੂਥ ਆ, ਜਿਹੜਾ ਅੱਜ ਦਾ ਪੜ੍ਹਿਆ ਲਿਖਿਆ ਯੂਥ ਆ, ਉਹਨਾਂ ਹੱਥ ਆਪਣੀ ਵਾਗਡੋਰ ਦੇਣ, ਜਿਹੜਾ ਉਹਨਾਂ ਦਾ ਆਉਣ ਵਾਲਾ ਭਵਿੱਖ ਉਹਨਾਂ ਦਾ, ਬੱਚਿਆਂ ਦਾ, ਉਹਨਾਂ ਦਾ ਸੋਚ ਸਕਣ।
ਚਲੋ ਬਹੁਤ ਅੱਛੀ ਗੱਲ ਆ। ਜੇ ਤੁਸੀਂ ਜਿੱਤ ਜਾਂਦੇ ਹੋ ਅੰਮ੍ਰਿਤਸਰ ਤੇ ਤੁਸੀਂ ਪੜ੍ਹੇ ਲਿਖੇ ਨੌਜਵਾਨ ਵਰਗ ਵਾਸਤੇ ਕੀ ਉਪਰਾਲੇ ਕਰੋਗੇ?
ਪੜ੍ਹੇ ਲਿਖੇ ਨੌਜਵਾਨ ਵਰਗ ਵਾਸਤੇ ਭਾਜੀ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਤੇ ਉਹਨਾਂ ਦੇ ਰੋਜ਼ਗਾਰ ਵਾਸਤੇ ਇੱਥੇ ਮੈਂ ਕੋਸ਼ਿਸ਼ ਕਰਾਂਗਾ ਕਿ ਇੰਡਸਟਰੀਅਲ ਏਰੀਆ ਵਾਪਸ ਆਵੇ, ਜਿਹੜੇ ਪੜ੍ਹੇ ਲਿਖੇ ਨੌਜਵਾਨ ਉਹਨਾਂ ਵਾਸਤੇ ਕਾਲਜ ਵੱਡੇ, ਐਨ I T ਜਿਹੜੀਆਂ ਬਣਦੀਆਂ ਵਾ ਉਹ ਆਉਣ, ਤੇ ਜੋ ਵੀ ਜਿਸ ਹਿਸਾਬ ਨਾਲ ਜਿਹਦੀ ਯੋਗਤਾ ਉਸ ਹਿਸਾਬ ਨਾਲ ਉਹਨੂੰ ਨੌਕਰੀ ਦਿਵਾਉਣ 'ਚ ਸਮਰੱਥ ਹੋਵਾਂ।
ਚਲੋ ਮੇਰਾ ਆਖਰੀ ਸਵਾਲ, ਤੁਸੀਂ ਅੰਮ੍ਰਿਤਸਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਕੀ ਸੰਦੇਸ਼ ਦੇਣਾ?
ਅੰਮ੍ਰਿਤਸਰ ਵਾਸੀਆਂ ਨੂੰ ਹੱਥ ਜੋੜ ਕੇ ਮੇਰੀ ਇਹੋ ਅਪੀਲ ਆ ਕਿ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਪਚਾਸੀ ਪਰਸੈਂਟ ਤੋਂ ਇੱਕ ਗਰੀਬ ਘਰ ਦਾ ਬੱਚਾ ਵਾਂ ਤੇ ਮੈਂ ਆਮ ਵਰਗ ਦੀ ਹੀ ਆਵਾਜ਼ ਬਣਨਾ ਚਾਹੁੰਦਾ ਵਾਂ, ਤੇ ਅਪੀਲ ਇਹੋ ਆ ਕਿ ਇੱਕ ਜੂਨ ਨੂੰ ਇੱਕੀ ਨੰਬਰ ਪਾਣੀ ਵਾਲਾ ਜਹਾਜ਼ ਮੇਰਾ ਚੋਣ ਨਿਸ਼ਾਨ ਵਾ, ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਮੇਰਾ ਸਾਥ ਦਿਓ, ਤੇ ਮੈਂ ਤੁਹਾਡੇ ਜਿਹੜੇ ਮੈਂ ਸੁਪਨੇ ਤੁਹਾਨੂੰ ਵਿਖਾਣ ਡਿਆ, ਜਿਹੜੇ ਵਾਅਦੇ ਤੁਹਾਡੇ ਨਾਲ ਕਰਨ ਡਿਆ, ਉੱਤੇ ਪੂਰਾ ਖਰਾ ਉਤਰਾਂਗਾ। ਨਹੀਂ ਤੇ ਪੰਜ ਸਾਲਾਂ ਬਾਅਦ ਤੁਸੀਂ ਮੇਰਾ ਕਾਲਰ ਫੜ ਸਕਦੇ, ਭਾਈ ਸਾਹਿਬ ਤੁਸੀਂ ਆਹ ਵਾਅਦੇ ਕੀਤੇ ਸੀ, ਕਿੱਥੇ ਆ? ਤੁਸੀਂ ਆਪਣੇ ਸਰਟੀਫਿਕੇਟ ਲਿਆ ਕੇ ਮੈਨੂੰ ਸਵਾਲ ਪੁੱਛ ਸਕਦੇ, ਆਹ ਪਈਆਂ ਸਾਡੀਆਂ ਡਿਗਰੀਆਂ, ਆਹ ਪਏ ਸਾਡੇ ਸਰਟੀਫਿਕੇਟ, ਸਾਡੀਆਂ ਨੌਕਰੀਆਂ ਕਿੱਥੇ ਆ? ਬਸ ਇੰਨਾ ਕਹਿੰਦਾ ਆ, ਧੰਨਵਾਦ।
ਤੇ ਇਹ ਸਨ ਸਾਡੇ ਨਾਲ ਗਗਨਦੀਪ ਸਿੰਘ ਜੀ, ਜਿਹੜੇ ਕਿ ਅੰਮ੍ਰਿਤਸਰ ਤੋਂ ਆਜ਼ਾਦ ਉਮੀਦਵਾਰ ਚੋਣਾਂ ਨਾਲ ਵਿੱਚ ਡਟੇ ਹੋਏ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਆ ਪਾਣੀ ਵਾਲਾ ਜਹਾਜ਼। ਉਹਨਾਂ ਨੇ ਸਭ ਤੋਂ ਵੱਡੀ ਇਹ ਗੱਲ ਆਖੀ ਹੈ ਕਿ ਜਿਹੜੇ ਹੋਰ ਸਿਆਸੀ ਪਾਰਟੀਆਂ ਵਾਲੇ ਨੇ ਪੈਸੇ ਦੇ ਬਲਬੂਤੇ ਆਪਣਾ ਜ਼ੋਰ ਸ਼ੋਰ ਨਾਲ ਪ੍ਰਚਾਰ ਕਰੀ ਜਾ ਰਹੇ ਨੇ, ਤੇ ਮੈਂ ਇੱਕ ਗਰੀਬ ਦਾ ਬੱਚਾ ਹਾਂ, ਮੈਂ ਗਰੀਬ ਪਰਿਵਾਰ ਦਾ ਬੱਚਾ ਹਾਂ ਤੇ ਮੇਰੇ ਕੋਲ ਇੰਨਾ ਪੈਸਾ ਵੀ ਨਹੀਂ ਹੈਗਾ ਕਿ ਜਿਹੜਾ ਮੈਂ ਆਪਣਾ ਪ੍ਰਚਾਰ ਕਰ ਲਵਾਂ। ਉਹਨਾਂ ਨੇ ਅੰਮ੍ਰਿਤਸਰ ਵਾਸੀਆਂ ਨੇ ਇਹੀ ਅਪੀਲ ਕੀਤੀ ਹੈ ਕਿ ਜੇ ਇੱਕ ਗਰੀਬ ਪਰਿਵਾਰ ਦੇ ਬੱਚੇ ਨੂੰ ਅੱਗੇ ਲਿਆਂਦਾ ਜਾਵੇ ਤੇ ਉਹ ਸਾਡੇ ਸਮਾਜ ਬਾਰੇ, ਸਾਡੇ ਨੌਜਵਾਨ ਵਰਗ ਬਾਰੇ ਬਹੁਤ ਕੁਝ ਉਪਰਾਲੇ ਕਰ ਸਕਣਗੇ। ਤੇ ਇਹ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਇਸ ਤੋਂ ਇਲਾਵਾ ਅਸੀਂ ਕਿਸੇ ਹੋਰ ਮਾਣਯੋਗ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਜੀ। ਅੰਮ੍ਰਿਤਸਰ ਤੋਂ ਪੱਤਰਕਾਰ ਸਾਹਿਬ ਦਿਆਲ ਦੇ ਨਾਲ ਕੈਮਰਾਮੈਨ ਹਰੀਸ਼ ਕੁਮਾਰ ਦੀ ਖਾਸ ਰਿਪੋਰਟ।